ਸਨਮਾਨਯੋਗ ਗੁਰੂ ਪਿਆਰੇ, ਗੁਰੂ ਸਵਾਰੇ ਖਾਲਸਾ ਜੀਓ, ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਹਜ਼ੂਰੀ 'ਚ ਬੈਠੇ ਗੁਰੂ ਖਾਲਸਾ ਜੀਓ, ਸਾਰਿਆਂ ਤੋਂ ਪਹਿਲਾਂ ਬਾਜਾਂ ਵਾਲੇ ਦੀ ਬਖਸ਼ੀ ਹੋਈ ਫਤਿਹ ਬੁਲੰਦ ਕਰੀਏ, ਕੋਈ ਰਸਨਾ ਵਾਂਝੀ ਨਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਖਾਂ ਦਾ ਜੀਵਨ ਪੜ੍ਹ ਰਿਹਾ ਸੀ। ਜਿੰਨੇ ਵੀ ਖਾਲਸਾ ਜੀ ਉਹ ਮਹਾਂਪੁਰਖ ਹੋਏ ਹਨ ਧਰਤੀ ਤੇ, ਉਹਨਾਂ ਦੀ ਉਪਲਬਧੀ ਇੱਕ ਹੀ ਹੈ, ਪਰ ਅਭਿਵਿਅਕਤੀ ਵੱਖਰੀ ਵੱਖਰੀ। ਜਿਸ ਵੇਲੇ ਉਹਨਾਂ ਨੇ ਪਰਮਾਤਮਾ ਨੂੰ ਪਾਇਆ ਤੇ ਫਿਰ ਆਪਣੇ ਆਪਣੇ ਤਰੀਕੇ ਦੇ ਨਾਲ ਬੋਲਿਆ ਉਹਨਾਂ ਨੇ, ਪਰ ਜਿਸ ਵੇਲੇ ਪਰਮਾਤਮਾ ਮਿਲਿਆ ਤੇ ਇੱਕ ਹੀ ਰੂਪ ਵਿੱਚ ਮਿਲਿਆ ਉਹਨਾਂ ਨੂੰ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਾਜੀ ਨਿਵਾਜ ਇੱਕ ਗੁਰਮੁਖ ਪਿਆਰੇ ਹੋਏ ਭਾਈ ਬੇਅੰਤ ਸਿੰਘ ਜੀ। ਤੁਸੀਂ ਕਹਿੰਦੇ ਹੋਣੇ ਬਸ ਇਹ ਸਾਖੀ ਸ਼ੁਰੂ ਕਰ ਦਿੰਦਾ। ਜਦੋਂ ਦਾਸ ਬਚਪਨ ਵਿੱਚ ਕਥਾ ਸੁਣਦਾ ਸੀ ਨਾ ਖਾਲਸਾ ਜੀ, ਉਹ ਮੇਰੇ ਗੁਰਦੇਵ ਬਾਬਾ ਹਰਦੀਪ ਸਿੰਘ ਜੀ ਹੈਡ ਗ੍ਰੰਥੀ, ਉਹ ਕਥਾ ਕਰਦੇ ਸੀ ਤੇ ਸਰਦੀਆਂ ਦਾ ਸਮੇਂ ਸੀ, ਅੱਠ ਵਜੇ ਕਥਾ ਸ਼ੁਰੂ ਹੁੰਦੀ ਉਸ ਵੇਲੇ। ਜਿਸ ਵੇਲੇ ਗਰਮੀਆਂ ਹੋਣ ਉਸ ਵੇਲੇ ਸਾਢੇ ਸੱਤ ਸ਼ੁਰੂ ਹੁੰਦੀ। ਅੱਠ ਵਜੇ ਕਥਾ ਆਰੰਭ ਹੋ ਗਈ ਤੇ ਬੀਬੀਆਂ ਆਈਆਂ ਹੋਈਆਂ ਸੀ ਪਿੰਡਾਂ ਦੀਆਂ। ਦਾਸ ਵੀ ਕਥਾ ਸੁਣ ਰਿਹਾ ਸੀ ਪਿੱਛੇ ਬੈਠ ਕੇ। ਪਹਿਲੇ ਜ਼ਮਾਨੇ ਵਿੱਚ ਖਾਲਸਾ ਜੋ ਪਹਿਲੇ ਫੁੱਲੀਆਂ ਦਾ ਪ੍ਰਸਾਦ ਚੜਦਾ ਸੀ ਤੇ ਉਹਨਾਂ ਨੇ ਡੋਲੂ ਵੀ ਫੜੇ ਹੋਏ ਸੀ ਹੱਥ ਵਿੱਚ। ਕਥਾ ਉਹਦੇ ਆਰੰਭ ਹੋ ਗਈ ਤੇ ਉਹ ਪਿੱਛੇ ਬੈਠੀਆਂ ਆਪਣਾ ਖਟਰ ਪਟਰ ਕਰੀ ਜਾਵੇ, ਕਦੇ ਡੋਲੂ ਖੋਲ ਦਵੇ, ਕਦੇ ਬੰਦ ਕਰ ਦੇਵੇ, ਕਦੇ ਫੁੱਲੀਆਂ ਵਿੱਚ ਪਾ ਦੇ, ਕਦੇ ਬਾਹਰ ਕੱਢ ਦੇਵੇ, ਕਦੇ ਜੇਬ ਚੋਂ ਪੈਸੇ ਕੱਢ ਲਵੇ, ਗਿਣ ਲਵੇ। ਕਥਾ ਆਰੰਭ ਸੀ। ਮਹਾਂਪੁਰਖ ਜਿਸ ਵੇਲੇ ਕਥਾ ਕਰਦੇ ਸੀ, ਰੌਲਾ ਭਾਵੇਂ ਜਿੰਨਾ ਮਰਜ਼ੀ ਪਵੇ ਕਥਾ ਵਿੱਚ ਕਦੇ ਬੋਲਦੇ ਨਹੀਂ ਸੀ ਉਹ ਕਿ ਸੰਗਤ ਚੁੱਪ ਦਾ ਦਾਨ ਬਖਸ਼ੋ ਕਰਕੇ। ਮਹਾਂਪੁਰਖ ਆਪਣੀ ਮੌਜ ਵਿੱਚ ਕਥਾ ਕਰਦੇ ਰਹਿੰਦੇ ਸੀ। ਸਾਢੇ ਅੱਠ ਦਾ ਟਾਈਮ ਹੋਇਆ ਖਾਲਸਾ ਜੀ, ਉਹ ਬਾਬਾ ਜੀ ਨੇ ਕਿਸੇ ਚੀਜ਼ ਤੇ ਇੱਕ ਸਾਖੀ ਸ਼ੁਰੂ ਕਰ ਦਿੱਤੀ। ਉਹ ਜਿਹੜੀਆਂ ਬੀਬੀਆਂ ਬੈਠੀਆਂ ਸੀ ਨਾ, ਉਹ ਕਹਿੰਦੇ ਨੀ ਚੁੱਪ ਕਰ, ਕਥਾ ਆਰੰਭ ਹੋ ਗਈ। ਕਹਿੰਦੇ ਯਾਨੀ ਇੱਕ ਕਥਾ ਜਿਹੜੀ ਸਾਖੀ ਹੁੰਦੀ ਖਾਲਸਾ ਜੀ, ਉਹ ਉਸ ਦੇ ਉੱਤੇ ਇੱਕ ਵਾਰੀ ਬੰਦੇ ਦਾ ਮਨ ਇਕਾਗਰ ਹੋ ਜਾਂਦਾ ਜਿਸ ਵੇਲੇ ਕੋਈ ਸਾਖੀ ਸੁਣਾਉਣ ਲੱਗਾ। ਸਾਖੀ ਪਰ ਇਹੋ ਜੀ ਹੋਵੇ ਜਿਹੜੀ ਕੋਈ ਸੁਣੇ ਨਾ ਹੋਵੇ, ਨਹੀਂ ਤੇ ਮੈਂ ਅੱਗੋਂ ਬੋਲਾਂ, ਤੂੰ ਮੇਰੇ ਤੁਸੀਂ ਮੇਰੇ ਅੱਗੇ ਅੱਗੇ ਬੋਲੀ ਜਾਵੇ। ਭਾਈ ਬੇਅੰਤ ਸਿੰਘ ਹੋਏ ਖਾਲਸਾ ਜੀ, ਉਹ ਜਿਨ੍ਹਾਂ ਨੇ ਬੰਦਗੀ ਕੀਤੀ।
ਨਾਮ ਜਪਿਆ। ਪਰਮਾਰਥ ਦੇ ਦੁਨੀਆ ਵਿੱਚ ਖਾਲਸਾ ਜੀ ਉਹ ਬੰਦਾ ਉਸ ਨੂੰ ਹੀ ਕਿਹਾ ਜਿਸਨੇ ਬੰਦਗੀ ਕੀਤੀ। ਬੰਦੇ ਬੰਦਗੀ ਤੋਂ ਬਿਨਾ ਬੰਦਾ ਗੰਦੇ ਤੋਂ ਵੀ ਗੰਦਾ ਹੈ। ਬੰਦਗੀ ਨੂੰ ਸਿਰਮੌਰ ਕਿਹਾ। ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਪੁੱਛੀਏ ਤੇ ਮਹਾਰਾਜ ਕਹਿੰਦੇ, ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਉਹਨਾਂ ਜਿੰਦਾ ਨਾ ਸਮਝੋ, ਉਸ ਤੁਰੀਆਂ ਫਿਰੀਆਂ ਲਾਸ਼ਾਂ ਫਿਰ ਰਹੀਆਂ ਹਨ। ਤੇ ਦਾਸ ਜਿਸ ਵੇਲੇ ਪਿੱਛੇ ਵੀ ਇੱਕ ਵਾਰੀ ਬੇਨਤੀ ਕੀਤੀ ਸੀ, ਜਿਸ ਵੇਲੇ ਦਵਾਖਾਨੇ ਤੋਂ ਡਿਸਚਾਰਜ ਹੋਇਆ ਨਾ, ਬਿਮਾਰ ਹੋ ਗਿਆ ਸੀ, ਜਿਸ ਗੱਡੀ 'ਚ ਬੈਠਿਆ ਸੀ ਸਾਹਮਣੇ ਦੋ ਗੱਡੀਆਂ ਚੱਲ ਰਹੀਆਂ ਸੀ ਤੇ ਜਿਨ੍ਹਾਂ ਦੇ ਕੋਲ ਗੱਡੀਆਂ, ਗੱਡੀਆਂ ਵਾਲੇ ਸਿੰਘ ਬੈਠੇ ਹੋਏ, ਉਹਨਾਂ ਨੇ ਫਿਰ ਪਿੱਛੇ ਕੁਝ ਕੁਝ ਲਿਖਿਆ ਹੁੰਦਾ, ਬੜੀਆਂ ਭਾਂਤ ਭਾਂਤ ਦੀਆਂ ਗੱਲਾਂ। ਤੇ ਉਸ ਗੱਡੀ ਦੇ ਪਿੱਛੇ ਲਿਖਿਆ ਸੀ, ਰਾਮ ਕੇ ਬਿਨਾ ਕਿਸੇ ਕੰਮ ਕੇ ਨਹੀਂ। ਯਾਨੀ ਜੇ ਤੁਹਾਡੇ ਜ਼ਿੰਦਗੀ ਵਿੱਚ ਰਾਮ ਨਹੀਂ ਹੈ ਤੇ ਤੁਸੀਂ ਕੋਈ ਕੰਮ ਦੇ ਨਹੀਂ ਹੈਗੇ। ਪਰਮਾਰਥ ਦੀ ਦੁਨੀਆ ਨੇ ਕਿਹਾ ਬੁੱਧੀਮਾਨ ਉਹੀ ਹੈ ਜਿਹੜਾ ਬੰਦਗੀ ਕਰਦਾ, ਜਿਹੜਾ ਸਿਮਰਨ ਕਰਦਾ। ਜਿਹੜਾ ਸਿਮਰਨ ਨਹੀਂ ਕਰਦਾ ਭਾਵੇਂ ਜਿੰਨਾ ਮਰਜ਼ੀ ਸਿਆਣਾ ਹੋਏ, ਉਹਨੂੰ ਕਿਹਾ ਬੁੱਧੂ ਹੈ ਕਿਹਾ ਹੈ। ਖਾਲਸਾ ਜੀ, ਹੁਣ ਆਪਾਂ ਸਾਹਿਬਾਂ ਦੇ ਚਰਨਾਂ ਵਿੱਚ ਬੈਠੇ ਹਾਂ, ਇਥੋਂ ਪ੍ਰਣ ਕਰਕੇ ਜਾਈਏ ਕਿ ਅਸੀਂ ਵੀ ਬੰਦਗੀ ਕਰੀਏ। ਕਈ ਤੇ ਬੜੇ ਤਕੜੇ ਅਭਿਆਸੀ ਵੀ ਹੁੰਦੇ। ਭਾਈ ਬੇਅੰਤ ਸਿੰਘ ਜੀ ਬੰਦਗੀ ਕਰਦਾ ਸੀ ਖਾਲਸਾ ਜੀਓ, ਤੇ ਬੰਦਗੀ ਵੀ ਸਿਰੇ ਦੀ ਕਰਦਾ ਸੀ। ਤੇ ਉਹਦੀ ਬੰਦਗੀ ਨੂੰ ਵੇਖ ਕੇ ਕੋਈ ਇਹ ਨਹੀਂ ਕਹਿ ਸਕਦਾ ਕਿ ਤੂੰ ਬਾਜਾਂ ਵਾਲੇ ਨੇ ਦਰਸ਼ਨ ਨਹੀਂ ਦਿੱਤੇ ਹੋਣ। ਅੰਮ੍ਰਿਤ ਵੇਲੇ ਉੱਠ ਜਾਣਾ ਉਸਨੇ। ਹੁਣ ਤੇ ਸਾਡਾ ਅੰਮ੍ਰਿਤ ਵੇਲਾ ਤੇ ਚਲਾ ਗਿਆ, ਸਾਡੀ ਜੀਵਨ ਚਰਿਆ ਹੀ ਹੋਰ ਤਰ੍ਹਾਂ ਦੀ ਹੋ ਗਈ। ਸੌਣ ਵੇਲੇ ਜਾਗਦੇ, ਜਾਗ ਵੇਲੇ ਸੌਣ ਦੇ ਅਸੀਂ ਦੇਰ ਤੱਕ ਸੌ ਜਾਗਣਾ, ਫਿਰ ਦਿਨ 'ਚ ਦੇਰ ਤੱਕ ਸੌਂਦੇ ਰਹਿਣਾ। ਅੰਮ੍ਰਿਤ ਵੇਲਾ ਅਸੀਂ ਛੱਡ ਦਿੱਤਾ, ਪਰ ਹਰ ਧਰਮਾਂ ਨੇ ਅੰਮ੍ਰਿਤ ਵੇਲੇ ਦੀ ਤਾਰੀਫ ਕੀਤੀ ਖਾਲਸਾ ਜੀਓ। ਇਸ ਦੇਸ਼ ਨੇ ਅੰਮ੍ਰਿਤ ਵੇਲੇ ਨੂੰ ਬ੍ਰਹਮ ਮਹੂਰਤ ਕਿਹਾ। ਜੇ ਇੱਕ ਲਾਈਨ ਵਿੱਚ ਤੁਹਾਨੂੰ ਅੰਮ੍ਰਿਤ ਵੇਲੇ ਦੀ ਮਹਿਮਾ ਦੱਸ ਦੇਵਾਂ, ਸਿਰੇ ਦੀ ਗੱਲ, ਅੰਮ੍ਰਿਤ ਵੇਲੇ ਬਾਜਾਂ ਵਾਲਾ ਇੰਨੇ ਲਾਗੇ ਹੁੰਦਾ ਖਾਲਸਾ ਜੀ, ਉਹ ਛੋਟੀ ਥੋੜੀ ਜੀ ਬਾਂਹ ਅੱਗੇ ਕੀਤੀ ਤੇ ਬਾਜਾਂ ਵਾਲੇ ਦੀ ਬਾਂਹ ਹੱਥ ਵਿੱਚ ਆ ਜਾਂਦੀ। ਯਾਰ ਇੰਨੀਆਂ ਸੰਗਤਾਂ ਬੈਠੀਆਂ, ਕੋਈ ਚੱਜ ਦਾ ਵੀ ਨਹੀਂ ਜੈਕਾਰਾ ਛੱਡਦੇ ਯਾਰ, ਇੱਕ ਵਾਰੀ ਮਜ਼ਾ ਆ ਜਾਵੇ। ਸਤਿ ਸ੍ਰੀ ਅਕਾਲ। ਖਾਲਸਾ ਜੋ ਇਹ ਤੋਂ ਵੱਡੀ ਕੋਈ ਪਰਿਭਾਸ਼ਾ ਦੁਨੀਆ ਵਿੱਚ ਨਹੀਂ ਹੈ। ਯਾਨੀ ਪਰਮਾਤਮਾ ਇੰਨਾ ਲਾਗੇ ਹੁੰਦਾ, ਜੇ ਅੰਮ੍ਰਿਤ ਵੇਲੇ ਉੱਠ ਜਾਵੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਸ ਹੀ ਹੋ ਜਾਂਦੇ। ਤੇ ਹੁਣ ਕੋਈ ਜਿਹੜੇ ਅੰਮ੍ਰਿਤ ਵੇਲੇ ਨਹੀਂ ਉੱਠਦੇ, ਉਹ ਨਿਯਮ ਬਣਾਓ ਖਾਲਸਾ ਜੀਓ। ਚਲੋ ਜਿਨ੍ਹਾਂ ਦੀ ਕੋਈ ਰਾਤ ਨੂੰ ਨੌਕਰੀ ਹੁੰਦੀ, ਕਈ ਡਿਊਟੀ ਹੁੰਦੀ, ਉਹ ਪੁੱਛਦੇ ਬਾਬਾ ਜੀ ਅਸੀਂ ਕੀ ਕਰੀਏ? ਮੈਂ ਉਹਨਾਂ ਨੂੰ ਕਹਿੰਦਾ ਜਬ ਜਾਗੇ ਤਬ ਸਵੇਰਾ, ਤੁਸੀਂ ਜਬ ਜਾਗੋਗੇ ਤਬ ਸਵੇਰਾ ਤੁਹਾਨੂੰ। ਪਰ ਇਹ ਖਾਲਸਾ ਜੀ ਉਹਨਾਂ ਵਾਸਤੇ ਹੈ, ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਪਏ ਹੈ ਕੋਈ ਨਾ ਸਕੇ ਪਛਾਨੀਏ। ਉਹਨਾਂ ਦੇ ਵਾਸਤੇ ਲਫ਼ਜ਼ ਹੈਗੇ, ਉਹ ਜਦੋਂ ਜਾਗਦੇ ਨਾ ਉਸ ਵੇਲੇ ਸਵੇਰਾ ਹੋ ਜਾਂਦਾ।
ਇਸ ਮਹਾਰਾਸ਼ਟਰ ਦੇ ਵਿੱਚ ਇੱਕ ਇੱਕ ਨਾਥ ਹੋਏ ਖਾਲਸਾ ਜੀਓ। ਇਹ ਜਿਹੜੀ ਮਹਾਰਾਸ਼ਟਰ ਦੀ ਧਰਤੀ ਹੈਗੀ, ਇਸ ਨੂੰ ਸਿਆਣਿਆਂ ਨੇ, ਦਾਨੀਆਂ ਨੇ ਭਗਤ ਜਨਨੀ ਕਿਹਾ। ਇਥੇ ਬੜੇ ਬੜੇ ਭਗਤ ਹੋਏ ਖਾਲਸਾ ਜੀਓ। ਤੇ ਜਿਹੜੀ ਪੰਜਾਬ ਦੀ ਧਰਤੀ ਹੈ, ਉਸ ਧਰਤੀ ਨੂੰ ਗੁਰੂ ਜਨਨੀ ਕਿਹਾ। ਉਹਦੇ ਵਿੱਚ ਸਾਡੇ ਗੁਰੂਆਂ ਦਾ ਜਨਮ ਹੋਇਆ।